ਹਾਂਜੀ ਮੈਮ, ਕੀ ਨਾਮ?
ਮੈਂ ਡਾਕਟਰ ਸੁਖਬੀਰ ਕੌਰ, ਜ਼ਿਲ੍ਹਾ ਸਿਹਤ ਆਫੀਸਰ ਤਰਨਤਾਰਨ।
ਮੈਮ, ਜਿਹੜੇ ਐਨਰਜੀ ਡਰਿੰਕ ਦੇ ਉੱਤੇ ਪਾਬੰਦੀ ਲਗਾਈ ਹੈ ਸਰਕਾਰ ਵੱਲੋਂ, ਉਸ ਸੰਬੰਧ ਵਿੱਚ ਜਾਣਕਾਰੀ ਦਿਓ।
ਅਹ ਜਿਹੜੇ ਐਨਰਜੀ ਡਰਿੰਕਸ ਹੈ, ਇਹਨਾਂ ਬਾਰੇ ਅਸੀਂ ਬੜੀ ਹੀ ਦੇਰ ਤੋਂ ਸਾਰਿਆਂ ਨੂੰ ਬਾਰ-ਬਾਰ ਅਗਾਹ ਕਰਾ ਰਹੇ ਸੀ ਵੀ ਜਿਹੜੀ ਉਹਦੇ ਉੱਤੇ ਵਾਰਨਿੰਗ ਲਿਖੀ ਹੋਈ ਹੈ ਕਿ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਬਿਲਕੁਲ ਵੀ ਇਹ ਐਨਰਜੀ ਡਰਿੰਕ ਜਿਹੜਾ ਆ ਨਹੀਂ ਦਿੱਤਾ ਜਾਣਾ ਚਾਹੀਦਾ। ਉਹਦੇ ਉੱਤੇ ਵਾਰਨਿੰਗ ਵੀ ਲਿਖੀ ਹੁੰਦੀ ਹੈ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ, ਜਿਹੜੀਆਂ ਦੁੱਧ ਪਿਲਾ ਰਹੇ ਨੇ ਬੱਚਿਆਂ ਨੂੰ, ਜਾਂ ਜਿਹੜੇ ਅਠਾਰਾਂ ਸਾਲ ਤੋਂ ਛੋਟੇ ਬੱਚੇ ਆ, ਉਹਨਾਂ ਨੂੰ ਇਹ ਬਿਲਕੁਲ ਨਹੀਂ ਦਿੱਤੀ ਜਾਣੀ ਚਾਹੀਦੀ। ਹੁਣ ਅ, ਜਿਹੜੇ ਸਾਡੇ ਕੋਲ ਆ ਪ੍ਰੋਹਿਬਿਸ਼ਨ ਆਰਡਰਸ ਇਹਦੇ ਅ, ਸਰਕਾਰ ਵੱਲੋਂ ਆ ਗਏ ਨੇ। ਸਾਡੇ ਜਿਹੜੇ ਅ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ, ਉਹਨਾਂ ਨੇ ਇਹ ਖਾਸ ਕਿਹਾ ਹੈ ਕਿ ਜਿਹੜਾ ਆਪਾਂ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ, ਉਹਦੇ ਚ ਆਪਾਂ ਕਿਉਂ ਨਾ ਇੱਥੋਂ ਹੀ ਸ਼ੁਰੂ ਕਰੀਏ ਕਿ ਇਹ ਜਿਹੜੇ ਐਨਰਜੀ ਡਰਿੰਕ ਹੈ, ਯੁੱਧ ਨਸ਼ਿਆਂ ਵਿਰੁੱਧ ਹੈ, ਨਸ਼ਾ ਜਿਹੜਾ ਹਾਈ ਲੈਵਲ ਤੇ ਉਹਦਾ ਤੇ ਇੱਕ ਚੱਲ ਰਿਹਾ, ਉਹਦੇ ਬਾਰੇ ਸਾਰਾ ਕੁਝ ਜੋ ਵੀ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ, ਸਭ ਕੁਝ ਹੋ ਰਿਹਾ ਹੈ। ਪਰ ਜਿਹੜਾ ਕਿ ਇਹ ਬੱਚਿਆਂ ਨੂੰ ਐਨਰਜੀ ਡਰਿੰਕ ਜਿਨ੍ਹਾਂ ਦਾ ਇੱਕ ਐਡਿਕਟਿਵ ਪੋਟੈਂਸ਼ੀਅਲ ਹੈਗਾ, ਇਹ ਉਹਨਾਂ ਨੂੰ ਨਹੀਂ ਦਿੱਤਾ ਜਾਣਾ ਚਾਹੀਦਾ। ਉਹਦੇ ਰਹਿੰਦਿਆਂ ਹੀ ਇਹ ਸਾਡੇ ਜਿਹੜੇ ਕਮਿਸ਼ਨਰ ਐਫ ਡੀ ਏ ਨੇ ਅਹ ਦਿਲਰਾਜ ਸਿੰਘ ਜੀ, ਉਹਨਾਂ ਵੱਲੋਂ ਆ ਪ੍ਰੋਹਿਬਿਸ਼ਨ ਆਰਡਰ ਜਿਹੜੇ ਜਾਰੀ ਹੋ ਗਏ ਨੇ, ਜਿਹੜੇ ਕਿ ਮੈਂ ਸਾਰਿਆਂ ਨਾਲ ਸ਼ੇਅਰ ਕੀਤੇ ਹੈ, ਡੀਈਓਜ਼ ਨਾਲ ਵੀ, ਅਹ ਉਹਨਾਂ ਨੂੰ ਵੀ ਅਹ ਜਿਹੜੇ ਮੰਤਰੀ, ਸਾਡੇ ਸਿਹਤ ਮੰਤਰੀ ਸਾਹਿਬ ਨੇ ਹੀ ਦੱਸ ਦਿਆ ਮੀਟਿੰਗ 'ਚ ਕਿ ਬਈ ਇਹ ਇਹਦੇ ਤੇ ਖਾਸ ਧਿਆਨ ਰੱਖੋ ਕਿ ਸਕੂਲਸ ਦੇ ਜਿਹੜੇ ਕੈਂਟੀਨਸ ਨੇ ਤੇ ਸਕੂਲ ਦੇ ਅੰਦਰ ਇਹ ਚੀਜ਼ ਜਿਹੜੀ ਹੈ ਐਨਰਜੀ ਡਰਿੰਕ ਬਿਲਕੁਲ ਨਾ ਮਿਲੇ। ਦੂਸਰੀ ਜਿਹੜੀ ਇਹਦੇ ਚ ਮੇਨ ਚੀਜ਼ ਹੈ, ਉਹ ਇਹ ਹੈ ਕਿ ਜਿਹੜਾ ਅਰਬਨ ਏਰੀਆ, ਸ਼ਹਿਰੀ ਏਰੀਆ ਇਲਾਕਾ ਹੈ, ਉਹਦੇ ਚ ਪੰਜਾਹ ਮੀਟਰ ਸਕੂਲ ਦੇ ਦਾਇਰੇ 'ਚ ਤੇ ਸੌ ਮੀਟਰ ਜਿਹੜਾ ਰੂਰਲ ਪੇਂਡੂ ਇਲਾਕੇ 'ਚ ਇਹ ਚੀਜ਼ ਜਿਹੜੀ ਹੈ ਅਵੇਲੇਬਲ ਹੀ ਨਾ ਹੋਵੇ। ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਅਹ ਕਿਹਾ ਹੈ ਕਿ ਬਈ ਤੁਸੀਂ ਆਪਣਾ ਇਹਨੂੰ ਅਮ, ਬਿਲਕੁਲ ਜਿਹੜਾ ਇਸ ਏਰੀਆ 'ਚ ਪ੍ਰੋਹਿਬਿਟਡ ਹੈ। ਔਰ ਬਾਕੀ ਅਸੀਂ ਕਰਿਆਨਾ ਸਟੋਰ ਵਾਲਿਆਂ ਦੀ ਮੀਟਿੰਗ ਲੈ ਕੇ ਜਿਹੜੇ ਆਪਣੇ ਹਲਵਾਈ, ਈਵਨ ਬੇਕਰੀਜ਼ ਵਾਲੇ, ਜਿਹੜੇ ਜਿਹੜੇ ਵੀ ਲੋਕ ਇਸ ਡਰਿੰਕਸ ਨੂੰ ਰੱਖਦੇ ਆ, ਉਹਨਾਂ ਨੂੰ ਕਿਹਾ ਹੈ ਕਿ ਇਹਦੀ ਜਿਹੜੀ ਵਾਰਨਿੰਗ ਹੈ ਉਹ ਖਾਸ ਤੌਰ ਤੇ ਸਾਰਿਆਂ ਨੂੰ ਦੱਸੀ ਜਾਵੇ ਤੇ ਜਿਹੜਾ ਇਹ ਦਾਇਰਾ ਦੱਸਿਆ ਗਿਆ ਹੈ ਉਹਦੇ ਵਿੱਚ ਇਹ ਬਿਲਕੁਲ ਵੀ ਨਾ ਵੇਚੀ ਜਾਏ।
ਮੈਮ, ਜਿੱਦਾਂ ਸਿਹਤ ਵਿਭਾਗ ਦੇ ਵੱਲੋਂ ਇਹ ਕੋਈ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ ਇਸ ਸੰਬੰਧ ਵਿੱਚ?
ਇਹਦੇ 'ਚ ਇਹ ਹੈ ਕਿ ਆ ਆ ਜਿਹੜੀ ਪ੍ਰੋਹਿਬਿਸ਼ਨ ਆਰਡਰਸ ਨੇ, ਇਹ ਅਸੀਂ ਸਾਰਿਆਂ ਨੂੰ ਅ, ਸਾਰਿਆਂ ਨਾਲ ਸਾਂਝੇ ਕਰਤੇ ਗਏ। ਈਵਨ ਜਿਹੜੀ ਆਰਬੀਐਸਕੇ ਟੀਮਸ ਸਾਡੀਆਂ ਅ, ਜਾਂਦੀਆਂ ਨੇ, ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਰਾਏ ਵੱਲੋਂ ਐਸਐਮਓਜ਼ ਨੂੰ, ਆਰਬੀਐਸਕੇ ਟੀਮਸ ਨੂੰ, ਸਾਰਿਆਂ ਨੂੰ ਇਹ ਦੱਸਤਾ ਗਿਆ ਹੈ ਕਿ ਇਹਦੇ ਬਾਰੇ ਟੋਟਲ ਨੌਲੇਜ ਦੇਣੀ ਹੈ ਤੇ ਜਿੱਥੇ ਜਿੱਥੇ ਵੀ ਹੈ ਉਹਨਾਂ ਨੂੰ ਮਨਾ ਕੀਤਾ ਜਾਵੇ ਵੀ ਇਹ ਨਹੀਂ ਹੋਣੀ ਚਾਹੀਦੀ, ਉਹਨੂੰ ਕੈਂਟੀਨਸ ਚੋਂ, ਸਕੂਲ ਦੇ ਆਸ-ਪਾਸ ਤੋਂ ਤੇ ਵਾਪਸ ਕਰਾਤੀ ਜਾਏ।
ਇਸ ਸੰਬੰਧ ਵਿੱਚ ਜਿਹੜੇ ਸ਼ਹਿਰ ਦੇ ਅ, ਦੁਕਾਨਦਾਰ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ?
ਸਾਰੇ ਅ, ਸ਼ਹਿਰ ਦੇ ਜਿਹੜੇ ਹੈਗੇ ਨੇ ਦੁਕਾਨਦਾਰ, ਉਹਨਾਂ ਦੀ ਮੈਂ ਤੁਹਾਨੂੰ ਦੱਸ ਰਹੀ ਨਾ ਕਿ ਮੀਟਿੰਗ ਅਸੀਂ ਕਰਾ ਕੇ ਉਹਨਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਦੱਸਿਆ ਗਿਆ ਹੈ। ਤੇ ਮੈਂ ਤਾਂ ਇਹੀ ਕਿਹਾ ਵੀ ਕੋਸ਼ਿਸ਼ ਕਰੋ ਵੀ ਇਹ ਸਾਡੇ ਤਰਨਤਾਰਨ 'ਚ ਹੋਵੇ ਹੀ ਨਾ।
ਕਿ ਆਪਾਂ ਨੂੰ ਕੀ ਐਡੀ ਲੋੜ ਪਈ ਹੈ ਕਿ ਵੀ ਅਸੀਂ ਇਹ ਜ਼ਰੂਰੀ ਸੈਲ ਕਰਨੀਆਂ ਨੇ।
ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਛੋਟੇ ਬੱਚਿਆਂ ਨੂੰ ਜਾਂ?
ਬੱਚਿਆਂ ਨੂੰ ਤੇ ਪੇਰੈਂਟਸ ਨੂੰ ਖਾਸ ਕਰਕੇ ਮੈਸੇਜ ਹੈ ਕਿ ਬਈ ਹੁਣ ਜਦੋਂ ਅਸੀਂ ਪੰਜਾਬੀ 'ਚ ਤੁਹਾਨੂੰ ਸਾਰਿਆਂ ਨੂੰ ਇਹ ਮੈਸੇਜ ਪਹੁੰਚਾਉਣਾ ਚਾ ਪਹੁੰਚਾ ਦਿੱਤਾ ਹੈ, ਦੱਸਿਆ ਗਿਆ ਹੈ, ਅਖਬਾਰਾਂ 'ਚ ਦੇ ਦਿੱਤਾ ਗਿਆ ਹੈ, ਈਵਨ ਟੀਚਰਸ ਜਿਹੜੇ ਨੇ ਉਹ ਸਕੂਲਾਂ 'ਚ ਦੱਸ ਰਹੇ ਨੇ, ਤੇ ਇਹ ਪੇਰੈਂਟਸ ਦਾ ਪੂਰਾ ਪੂਰਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਬਚਾਉਣ, ਕਿਉਂਕਿ ਇਹ ਪੇਰੈਂਟਸ ਦੀ ਵੀ ਪੂਰੀ, ਈਵਨ ਮੰਤਰੀ ਸਾਹਿਬ ਨੇ ਵੀ ਇਹੀ ਕਿਹਾ ਕਿ ਪੇਰੈਂਟਸ ਦੀ ਵੀ ਪੂਰੀ ਓਨੀ ਜ਼ਿੰਮੇਵਾਰੀ ਹੈ ਆਪਣੇ ਬੱਚਿਆਂ ਵੱਲ ਕਿ ਇਹ ਇਹਨਾਂ ਨੂੰ ਬਾਰ-ਬਾਰ ਦੱਸਣ ਤੇ ਉਹਨਾਂ ਨੂੰ ਇਸ ਲਈ ਇਸ ਚੀਜ਼ ਨੂੰ ਪੀਣ ਤੋਂ ਮਨਾ ਕਰਨ ਔਰ ਇਸ ਚੀਜ਼ ਵਾਸਤੇ ਪੈਸੇ ਨਾ ਦੇਣ।
ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਜੇ ਕਾਨੂੰਨ ਦੀ ਉਲੰਘਣਾ ਕਰਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਅਠਾ ਅਠਾਰਾਂ ਸਾਲ ਤੋਂ ਘੱਟ ਬੱਚੇ ਬੱਚਿਆਂ ਦੇ ਖਿਲਾਫ ਕੀ ਕੀਤੀ ਜਾਏ?
ਹਾਂਜੀ ਹਾਂਜੀ ਹਾਂਜੀ।
ਸਾਰੇ ਜਿਹੜੇ ਨੁਮਾਇੰਦੇ ਨੇ ਕਰਿਆਨਾ ਸਟੋਰ ਵਾਲਿਆਂ ਦੇ, ਹਲਵਾਈਆਂ ਦੇ, ਬੇਕਰੀਜ਼ ਦੇ, ਜਿੱਥੇ ਵੀ ਇਹ ਡਰਿੰਕ, ਐਨਰਜੀ ਡਰਿੰਕ ਅਵੇਲੇਬਲ ਹੁੰਦਾ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ ਔਰ ਸਾਰਿਆਂ ਨੂੰ ਹੀ ਇਹ ਕਿਹਾ ਹੈ, ਤੁਹਾਡੇ ਥਰੂ ਵੀ ਕਹਿ ਰਹੇ ਹਾਂ ਕਿ ਇਹ ਸਪਰੈਡ ਕਰੋ ਮੈਸੇਜ ਕਿ ਇਹਦੀ ਜਿਹੜੀ ਵਾਰਨਿੰਗ ਹੈ, ਜਿਹੜੀ ਕਿ ਕੋਈ ਨਹੀਂ ਪੜ੍ਹਦਾ, ਉਹਨੂੰ ਪੰਜਾਬੀ 'ਚ ਤੇ ਵੱਡਾ ਵੱਡਾ ਕਰਕੇ ਲਿਖ ਲੈਣ ਕਿ ਅਠਾਰਾਂ ਸਾਲ ਤੋਂ ਛੋਟਾ ਬੱਚਾ ਤੇ ਬਿਲਕੁਲ ਨਹੀਂ ਲਏਗਾ। ਠੀਕ ਠੀਕ ਹੈ। ਔਰ ਜਿਹੜੀ ਸਕੂਲ ਦੇ ਅੰਦਰ ਤੇ ਇੱਥੇ ਆਸ-ਪਾਸ ਇਹ ਬੈਨ ਹੈ, ਬੈਨ ਹੋ ਗਿਆ, ਇਹਨੂੰ ਨਹੀਂ ਲੈਣੀ।